ਅੱਜ ਦੇ ਅਹਿਮ ਮੁੱਦਿਆਂ ਵਿੱਚ ਤੁਸੀਂ ਕਿਹੜੇ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝੇ ਕਰਨ ਜਾ ਰਹੇ
ਦੇਖੋ, ਅੱਜ ਅਸੀਂ ਦੋ ਤਿੰਨ ਮੁੱਦੇ ਜਿਹੜੇ ਕਿ ਭਾਰਤੀ ਸੋ ਕਾਲਡ ਅਖੌਤੀ ਲੋਕਤੰਤਰ ਦਾ ਪੋਲ ਖੋਲ੍ਹਦੇ ਨੇ ਕਿ ਕਿਵੇਂ ਉੱਥੇ ਕਾਮਨ ਲੋਕ ਸਫਰ ਕਰਦੇ ਨੇ medical health point of View ਤੋਂ, ਸਮਾਜਿਕ ਦਾਇਰਾ ਕਾਰ ਕੀ ਹੈ, ਔਰ ਈਵਨ ਭਾਰਤ ਦੇ ਆਪਣੇ ਜਿਹੜੇ ਸਾਇੰਟਿਸਟ ਜਾਂ ਇੱਕ ਨੋਬਲ ਲੌਰੀਏਟ ਉਸ ਸੁਸਾਇਟੀ ਬਾਰੇ ਕੀ ਸੋਚਦੇ ਨੇ ਕਿ ਕਿੱਥੇ ਜਾ ਕੇ ਉਹ ਖੜ੍ਹੀ ਹੈ, ਔਰ ਕਿਵੇਂ ਸਮਾਜ ਦਾ ਸਭ ਤੋਂ ਪਿਸਿਆ ਹੋਇਆ ਵਰਗ, ਦਲਿਤ ਵਰਗ, ਜਿਸ ਦੇ ਉੱਤੇ ਜਿਹੜੀ ਹੈ ਜ਼ੁਲਮਾਂ ਦੀ ਹਨੇਰੀ ਲਗਾਤਾਰਤਾ ਨਾਲ ਝੁੱਲ ਰਹੀ ਹੈ, ਉਹ ਕਿਵੇਂ ਆਪਣੇ ਡਿਫੈਂਸ ਦੇ ਲਈ ਹੁਣ ਆਪਣੀ ਫੌਜ ਬਣਾਉਣ ਤੇ ਮਜਬੂਰ ਨੇ।
ਹੋ? ਜੀ।
ਸੋ ਤਿੰਨ ਮੁੱਦੇ ਇਨ ਬਰੀਫ ਮੈਂ ਡਿਸਕਸ ਕਰਾਂਗਾ। ਇੱਕ ਜਿਹੜੀ ਸਟੋਰੀ ਦਾ ਹੈਡਲਾਈਨ ਇਹ ਹੈ ਕਿ "Pneumonia kills 2 lakh kids every year." ਹੁਣ ਦੁਨੀਆ ਦੇ ਵਿੱਚ ਜਦੋਂ ਪੈਨਸਲੀਨ ਦੀ ਕਾਢ ਨਿਕਲੀ, ਨਮੂਨੀਆ ਟਰੀਟੇਬਲ ਹੈ ਪੈਨਸਲੀਨ ਦੇ ਨਾਲ, ਪਰ ਇਹ ਲਾਰਜੈਸਟ ਡੈਮੋਕ੍ਰੇਸੀ ਦਾ ਹਾਲ ਇਹ ਹੈ ਕਿ 2 ਲੱਖ ਬੱਚੇ ਇਸ ਰਿਪੋਰਟ ਮੁਤਾਬਕ ਹਰ ਸਾਲ ਭਾਰਤ 'ਚ ਨਮੂਨੀਆ ਨਾਲ ਮਰ ਜਾਂਦੇ ਨੇ। ਹੁਣ ਇਹ ਖਬਰ ਹੈ, "India may be the top consumer of antibiotics in the world, but it is losing a large number of lives annually due to lack of antibiotic access to treat preventable diseases such as pneumonia." ਕਿ ਸਭ ਤੋਂ ਜ਼ਿਆਦਾ ਐਂਟੀਬਾਇਓਟਿਕ ਭਾਰਤ ਕੰਜ਼ਿਊਮ ਕਰਦਾ ਹੈ, ਪਰ ਸਭ ਤੋਂ ਜ਼ਿਆਦਾ ਗਿਣਤੀ 'ਚ ਜਿਹੜੇ ਬੱਚੇ ਮਰ ਰਹੇ ਨੇ ਇਸ ਲਈ ਕਿ ਉਹਨਾਂ ਨੂੰ ਐਂਟੀਬਾਇਓਟਿਕ ਅਵੇਲੇਬਲ ਨਹੀਂ ਨੇ। ਔਰ a new study in the Lancet special series on antimicrobial resistance shows that only 12.5% of India's under 5 children with suspected pneumonia are actually getting treatment for the same, resulting in 210,000 deaths every year. ਹੁਣ ਤੁਸੀਂ ਇਹ ਤੋਂ ਅੰਦਾਜ਼ਾ ਲਾ ਲਓ ਕਿ ਸਿਰਫ 12.5% ਬੱਚਿਆਂ ਨੂੰ ਜਿਹੜੇ ਨੇ 5 ਸਾਲ ਤੋਂ ਘੱਟ ਉਮਰ ਦੇ, ਉਹਨਾਂ ਨੂੰ ਐਂਟੀਬਾਇਓਟਿਕ ਅਵੇਲੇਬਲ ਹੈ। ਇਸ ਲਈ 2,10,000 ਮੌਤਾਂ ਭਾਰਤ ਦੇ ਵਿੱਚ ਹਰ ਸਾਲ ਨਮੂਨੀਏ ਦੇ ਨਾਲ ਹੁੰਦੀਆਂ ਨੇ। ਔਰ ਇਹ ਦਾ Lancet article titled "Access to Effective Antimicrobials: a Worldwide Challenge" goes on to conclude on the basis of research that India can avert 80.7% of its annual under 5 pneumonia attributable deaths by universalizing access to antibiotics. ਕਿ 80.7% ਮੌਤਾਂ ਨੂੰ, ਯਾਨੀ ਲਗਭਗ ਇਹ ਜਿਹੜੇ 2 ਲੱਖ ਨੇ, ਇਹਨਾਂ ਨੂੰ ਬਚਾਇਆ ਜਾ ਸਕਦਾ ਹੈ ਬੱਚਿਆਂ ਨੂੰ, ਜੇ ਉਹਨਾਂ ਨੂੰ ਐਂਟੀਬਾਇਓਟਿਕ ਮੁਹੱਈਆ ਕਰਵਾਈ ਜਾਏ। ਹੁਣ ਇਹ ਤੁਸੀਂ ਅੰਦਾਜ਼ਾ ਲਾ ਲਓ ਕਿ ਜਿੱਥੇ ਸਭ ਕੁਝ ਰੱਬ ਦੇ ਨਾਂ ਤੇ ਚੱਲਦਾ ਹੈ, ਸਰਵੇ ਭਵੰਤੂ ਸੁਖਿਨः ਸਰਵੇ ਸੰਤੂ ਨਿਰਾਮਯ, ਸਾਰੇ ਸੁਖੀ ਵਸਣ, ਸਾਰੇ ਅਰੋਗ ਹੋਣ, ਤੇ 2 ਲੱਖ ਬੱਚੇ ਹਰ ਸਾਲ ਸਿਰਫ ਤੇ ਸਿਰਫ ਐਂਟੀਬਾਇਓਟਿਕ। ਹੁਣ ਇੱਥੇ ਮਾੜਾ ਜਿਹਾ ਵੀ ਕੁਝ ਹੁੰਦਾ ਹੈ, ਤੁਸੀਂ ਬੇਸ਼ੱਕ ਡਾਕਟਰ ਪ੍ਰਿਸਕ੍ਰਾਈਬ ਕਰਦੇ ਨੇ, ਤੁਸੀਂ 5 ਦਿਨ ਦਾ ਐਂਟੀਬਾਇਓਟਿਕ ਦਾ ਕੋਰਸ ਲੈਂਦੇ। ਹੁਣ ਜੇ ਇਹ ਇੱਕ ਇੱਕ ਕੋਰਸ ਵੀ ਐਂਟੀਬਾਇਓਟਿਕ ਦਾ ਇਹਨਾਂ ਛੋਟੇ ਬੱਚਿਆਂ ਨੂੰ ਮਿਲੇ ਤੇ 2 ਲੱਖ ਜ਼ਿੰਦਗੀਆਂ ਜਿਹੜੀਆਂ 5 ਸਾਲ ਤੋਂ ਘੱਟ ਉਮਰ ਦੇ ਬੱਚੇ ਬੱਚੀਆਂ ਨੇ, ਜਿਨ੍ਹਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਕਦੇ ਫੁੱਲ ਬਣਦੇ ਹੀ ਨਹੀਂ, ਉਹ ਕੋਮਲ ਕਲੀਆਂ ਜਿਹੜੀਆਂ ਨੇ ਉਵੇਂ ਹੀ ਕੁਮਲਾ ਜਾਂਦੀਆਂ ਨੇ।
ਜੀ
ਸੋ ਇਹ ਭਾਰਤ ਦਾ ਔਰ ਇਹ ਜਿਹੜੇ ਨੇ ਇਸ ਸਫਾਈ ਅਭਿਆਨ ਤੇ ਚੰਦਰਯਾਨ ਤੇ ਸੁਪਰ ਪਾਵਰ ਔਰ ਵੱਡੀ ਇਕਨੋਮੀ। ਦੂਸਰੀ ਖਬਰ ਜਿਹੜੀ ਭਾਰਤ ਦੇ ਵਿੱਚ ਸਮਾਜਿਕ ਢਾਂਚਾ ਕੀ ਹੈ ਔਰ ਕਿਸ ਹੱਦ ਤੱਕ ਅੱਜ ਇਹ ਚਲੇ ਗਏ ਨੇ, ਇੱਕ ਅੱਜ ਦੇ ਟ੍ਰਿਬਿਊਨ ਦਾ ਐਡੀਟੋਰੀਅਲ ਹੈ ਇਹਦੇ ਉੱਤੇ, ਕਿਉਂਕਿ ਭਾਰਤ ਦਾ ਇੱਕ ਨੋਬਲ ਪ੍ਰਾਈਜ਼ ਜਿਹਨੇ ਕਿ ਬਾਕੀ ਸਾਇੰਸਦਾਨਾਂ ਦੇ ਨਾਲ ਉਹਨੂੰ ਨੋਬਲ ਪ੍ਰਾਈਜ਼ ਮਿਲਿਆ, ਵੈਂਕਟ ਰਮਨ ਰਾਮਾਕ੍ਰਿਸ਼ਨਨ, 2009 ਦੇ ਵਿੱਚ ਨੋਬਲ ਪ੍ਰਾਈਜ਼ ਉਹਨਾਂ ਨੂੰ ਮਿਲਿਆ ਸੀ ਔਰ ਉਹਨਾਂ ਦੀ ਰਿਸਰਚ ਸੀ ਰਿਬੋਸੋਮ ਦੇ ਉੱਤੇ, ਤੇ ਉਹਨਾਂ ਨੂੰ ਈਵਨ ਇੰਗਲੈਂਡ ਦੀ ਰਾਣੀ ਨੇ ਹੁਣ ਲੇਟਲੀ ਨਾਈਟਹੁੱਡ ਨੂੰ ਕਹਿੰਦੇ ਨੇ, ਨਾਈਟ ਦਾ ਖਿਤਾਬ ਵੀ ਦਿੱਤਾ। ਉਹਨੇ ਪਿਛਲੇ ਦਿਨਾਂ 'ਚ punjab ਯੂਨੀਵਰਸਿਟੀ ਤੇ ਪੀਜੀਆਈ ਦੇ ਵਿੱਚ ਉਹਨੇ ਇੱਕ ਲੈਕਚਰ ਡਿਲੀਵਰ ਕੀਤਾ ਤੇ ਉਹਦੇ 'ਚ ਉਹਨੇ ਕਿਹਾ ਕਿ Indian Science Congress is a circus where little science is discussed. ਹੁਣ ਇੰਡੀਅਨ ਸਾਇੰਸ ਕਾਂਗਰਸ ਨੂੰ ਇੰਨੀ ਵੱਡੀ ਇੰਸਟੀਟਿਊਸ਼ਨ ਬਣਾਇਆ, ਉਹ ਕਹਿ ਰਿਹਾ ਜਿਹੜਾ ਨੋਬਲ ਪ੍ਰਾਈਜ਼, ਉਹ ਕਹਿੰਦਾ ਇਹ ਸਰਕਸ ਹੈ ਔਰ ਇਹਦੇ 'ਚ ਕੋਈ ਸਾਇੰਸ ਡਿਸਕਸ ਨਹੀਂ ਹੁੰਦੀ। ਉਹ ਫਿਰ ਉਹਨੇ ਕਿਉਂਕਿ ਲਾਸਟ ਈਅਰ ਦੀ ਗੈਦਰਿੰਗ 'ਚ ਜਿੱਥੇ ਮੋਦੀ ਨੇ ਜਬਲੀਆਂ ਮਾਰੀਆਂ ਸੀ ਉਹ ਸਾਇੰਸਦਾਨਾਂ ਦੀ, ਉਹਦੇ ਨੂੰ ਰੈਫਰ ਕੀਤਾ। At last year's gathering of scientists, which he had attended as a participant, a participant had spoken about planes being invented in the Vedic era. ਉੱਥੇ ਇੱਕ ਜਿਹੜਾ ਸਾਇੰਸਦਾਨ ਸੀ ਉਹ ਕਹਿ ਰਿਹਾ ਸੀ ਜੀ ਜਦੋਂ ਵੈਦਿਕ ਜ਼ਮਾਨਾ ਸੀ ਸਾਡੇ ਕੋਲ ਹਵਾਈ ਜਹਾਜ਼ ਸੀ, ਅਸੀਂ ਜਿਹੜੇ ਹਵਾਈ ਜਹਾਜ਼ ਨੇ ਉਹ ਵੈਦਿਕ ਏਰਾ 'ਚ ਬਣੇ। So now if he says I will never attend a science congress again, ਉਹ ਇਹ ਹੁਣ ਇਹ ਸਾਇੰਟਿਸਟ ਕਹਿ ਰਿਹਾ ਵੀ ਮੈਂ ਹੁਣ ਆ ਗਿਆ, ਇਹ ਸਰਕਸ ਹੈ ਔਰ ਮੈਂ ਕਦੇ ਵੀ ਭਾਰਤ ਦੇ ਵਿੱਚ ਕੋਈ ਸਾਇੰਸ ਕਾਨਫਰੰਸ ਜਿਹੜੀ ਹੈ ਇਹਨਾਂ ਦੀ ਅਟੈਂਡ ਨਹੀਂ ਕਰਾਂਗਾ। Indians, he feel, are guided by superstition. ਉਹਨੇ ਕਿਹਾ ਹਿੰਦੁਸਤਾਨੀ ਜਿਹੜੇ ਨੇ ਇਹ ਤਾਂ ਸੁਪਰਸਟੀਸ਼ਨ ਹੁੰਦਾ, ਵਹਿਮ ਭਰਮ ਆ, ਬਿੱਲੀ ਕੱਟ ਗਈ, ਫਲਾਣਾ ਹੋ ਗਿਆ, ਵੈਦਿਕ ਗਪੌੜ ਔਰ ਖਾਮਖਾ ਦੇ ਇੱਕ ਡਰ, ਉਹਨਾਂ ਦੇ ਥੱਲੇ ਇਹ ਜਿਉਂਦੇ ਨੇ। ਔਰ ਉਹਨਾਂ ਨੇ ਇਹ ਕਿਹਾ ਵੀ ਉਹਦਾ ਨਤੀਜਾ ਇਹ ਹੈ, this results in poor decision making, ਉਹਨਾਂ ਨੂੰ ਕੋਈ ਫੈਸਲਾ ਲੈਣ ਦੀ ਹਿੰਮਤ ਹੀ ਨਹੀਂ ਹੈ। His observation should interest a country where a prime minister talks about cosmetic surgery and reproductive genetics being practiced thousands of years ago. ਕਹਿੰਦਾ ਵੀ ਸ਼ਰਮ ਆਉਣੀ ਚਾਹੀਦੀ, ਟ੍ਰਿਬਿਊਨ ਕਹਿ ਰਿਹਾ ਕਿ ਉਹਦਾ ਪ੍ਰਾਈਮ ਮਿਨਿਸਟਰ ਜਿਹੜਾ ਇਹ ਕਹਿੰਦਾ ਜੀ ਸਾਡੇ ਕੋਲ ਉਹ ਕਾਸਮੈਟਿਕ ਸਰਜਰੀ ਸੀ ਤਾਂ ਹੀ ਗਣੇਸ਼ ਦਾ ਉੱਤੇ ਹਾਥੀ ਦਾ ਸਿਰ ਫਿੱਟ ਕਰਤਾ ਸੀ ਉਹਨਾਂ ਨੇ, ਸਾਡੇ ਸਾਇੰਸਦਾਨ ਇਦਾਂ ਦਾ ਸੀ, ਬੰਦੇ ਦੇ ਹਾਥੀ ਦੀ ਸੁੰਡ ਲਾਤੀ। ਕਹਿੰਦਾ ਜੀ ਦੇਖੋ ਕਿੰਨੀ ਸਾਇੰਸ ਹੈ। ਉਹ ਕਹਿੰਦਾ ਜਿੱਥੇ ਇਦਾਂ ਦੀਆਂ ਗੱਲਾਂ ਹੈਂਡਲ ਕਰਨਗੇ ਕਿਹੜੀ ਪ੍ਰੋਗਰੈਸ ਹੋਏਗੀ। Though Modi's outrageous claims attracted criticism in the media, Scientists by and large kept quiet. PM Bhargav was among the few who joined the protest against murderous attack on rationalist and writer. ਉਹਨੇ ਕਿਹਾ ਸਿਰਫ ਮੋਦੀ ਨੇ ਜਦੋਂ ਇਦਾਂ ਦੇ ਯੱਕੜ ਮਾਰੇ, ਇੱਕ ਸਾਇੰਸਦਾਨ ਭਾਰਗਵ ਨੇ ਵਿਰੋਧ ਕੀਤਾ, ਬਾਕੀ ਸਾਰੇ ਸਾਇੰਸਦਾਨ ਵੀ ਸੁਸਰੀ ਦੀ ਨੀਂਦ ਸੁੱਤੇ ਰਹੇ।
ਜੀ।
ਸੋ ਐਵੇਂ ਨਹੀਂ ਉਹਨੇ ਕਿਹਾ ਜਿਹੜਾ ਜਿਸ ਦਾ ਨਾਮ ਹੈ ਵੈਂਕਟਰਮਨ ਰਾਮਾਕ੍ਰਿਸ਼ਨਨ, ਨੋਬਲ ਲੌਰੀਏਟ, ਕਿ ਇਹ ਸਭ ਸਰਕਸ ਹੀ ਹੈ। ਔਰ ਕਿਵੇਂ ਜਿਹੜੇ ਸੱਚਮੁੱਚ ਉੱਥੇ ਰੈਸ਼ਨਲ ਗੱਲ ਕਰਦੇ ਨੇ, ਉਹਨਾਂ ਦਾ ਹਾਲ ਅੱਜ ਆਰਐਸਐਸ ਕੀ ਕਰ ਰਿਹਾ। ਅੱਜ ਦੀ ਅਖਬਾਰ ਦੀ ਖਬਰ ਹੈ, IIT sacks Magsaysay winner for being anti national Naxal, Sandeep Pandey says he is pro people. ਹੁਣ ਕਿ ਸੰਦੀਪ ਪਾਂਡੇ ਨਾਂ ਦਾ, ਜਿਸ ਨੂੰ ਇੱਕ ਮੈਗਾਸੇਸੇ ਬਹੁਤ ਵੱਡਾ ਅਵਾਰਡ ਹੁੰਦਾ ਹੈ, ਔਰ ਇਹਨੂੰ ਜਿਹੜਾ ਉਹ ਇਹ ਬਨਾਰਸ ਹਿੰਦੂ ਯੂਨੀਵਰਸਿਟੀ ਦੇ ਵਿੱਚ ਉਹਨੂੰ ਸਪੈਸ਼ਲ ਕਲਾਸਾਂ ਲੈਂਦਾ ਸੀ, ਉੱਥੇ ਵਿਜ਼ਿਟਿੰਗ ਪ੍ਰੋਫੈਸਰ ਸੀ, ਉਹਨੂੰ ਬੋਰਡ ਆਫ ਗਵਰਨਰਸ ਨੇ ਕੱਢ ਦਿੱਤਾ।
ਜੀ।
ਉਹਨਾਂ ਨੇ ਕਿਹਾ ਜੀ ਕਿ ਇਹ ਇੰਡਲਜਿੰਗ ਇਨ ਨਕਸਲ ਐਕਟੀਵਿਟੀਜ਼, ਔਰ ਉਹਦੇ ਚ ਇਹਨੇ ਬਿਲਕੁਲ ਪਾਂਡੇ ਨੇ ਕਿਹਾ ਕਿ ਵੀ ਇਹ ਆਰਐਸਐਸ ਨੇ ਕੰਸਪਾਇਰ ਕੀਤਾ, ਕਿਉਂਕਿ ਇਹ ਨਹੀਂ ਚਾਹੁੰਦੇ ਵੀ ਕੋਈ ਵੀ ਬੰਦਾ ਜਿਹੜਾ ਲੌਜਿਕ ਔਰ ਰੈਸ਼ਨੈਲਿਟੀ ਦੇ ਨਾਲ ਗੱਲ ਕਰੇ, ਉਸ ਨੂੰ ਜਿਹੜਾ ਇਹ ਸਹਾਰ ਨਹੀਂ ਸਕਦੇ, ਔਰ ਮੇਰਾ ਜਿਹੜਾ ਮੈਨੂੰ ਇੱਥੋਂ ਕੱਢਣਾ ਹੈ, ਇਹ ਆਰਐਸਐਸ ਦੇ ਕਹਿਣ ਤੇ ਹੈ। ਸੋ ਇਹ ਜਦੋਂ ਇੱਕ ਨੋਬਲ ਲੌਰੀਏਟ ਸਰਕਸ ਕਹਿ ਰਿਹਾ ਹੈ, ਦੂਜਾ ਜਿਹੜਾ ਮੈਗਾਸੇਸੇ ਅਵਾਰਡ ਵਿਨਰ ਹੈ, ਉਹਨੂੰ ਯੂਨੀਵਰਸਿਟੀ ਤੋਂ ਕੱਢਤਾ ਜਾਂਦਾ ਹੈ ਕਿ ਜੀ ਇਹ ਗੱਲਾਂ ਸਾਡੇ ਮਤਲਬ ਦੀਆਂ ਨਹੀਂ ਕਰਦਾ, ਤੇ ਆਮ ਲੋਕਾਂ ਦਾ ਕੀ ਹਾਲ ਹੈ, ਇਹ ਵੀ ਅੱਜ ਦੀ ਇੱਕ ਮੇਨ ਖਬਰ ਕਿ 10,000 Dalits in Madhya Pradesh join Megh Sena to fight against atrocities. ਹੁਣ ਉਹਨਾਂ ਨੇ ਜਿਹੜੇ ਦਲਿਤ ਨੇ 10,000, ਉਹਨਾਂ ਨੇ ਇੱਕ ਆਪਣੀ ਸੈਨਾ ਬਣਾਈ ਹੈ, ਉਹਦਾ ਨਾਮ ਮੇਘ ਸੈਨਾ ਰੱਖਿਆ। ਉਹਨਾਂ ਨੇ ਕਿਹਾ ਜੀ ਅਸੀਂ ਜਿਹੜੀਆਂ ਉੱਚੀ ਜਾਤੀ ਵਾਲਿਆਂ ਦੇ ਜ਼ੁਲਮ ਨੇ, ਉਹਨਾਂ ਦੇ ਖਿਲਾਫ ਲੜਾਂਗੇ, ਔਰ ਉਹਨਾਂ ਨੇ ਨਾਅਰਾ ਦਿੱਤਾ ਹੈ, ਆਪਣਾ ਡੰਡਾ, ਆਪਣੀ ਟੋਪੀ, ਆਪਣਾ ਝੰਡਾ।
ਜੀ।
ਹੁਣ ਡੰਡੇ ਤੋਂ ਮਤਲਬ ਸਮਝ ਲਓ ਕਿ ਵੀ ਕਿਵੇਂ ਲੋਕ ਕਿਸ ਲੈਵਲ ਤੇ ਆਰਗੇਨਾਈਜ਼ ਹੋ ਰਹੇ ਨੇ। ਆਪਣੀ ਪਛਾਣ, ਜਦੋਂ ਟੋਪੀ ਦੀ ਗੱਲ ਹੈ ਤੇ ਆਪਣੀ ਪਛਾਣ ਤੇ ਆਪਣਾ ਝੰਡਾ, ਮਤਲਬ ਇਹ ਹੈ। ਹੁਣ ਇਹ ਝੰਡੇ ਦਾ ਮਤਲਬ ਤੁਸੀਂ ਸਮਝ ਲਓ, ਝੰਡਾ ਤੇ ਡੰਡਾ ਜਦੋਂ ਇਕੱਠੇ ਹੋ ਜਾਣ ਤੇ ਫਿਰ ਇਹਦਾ ਕੀ ਮੈਸੇਜ ਜਾਂਦਾ। ਔਰ ਇਸ ਖਬਰ ਦਾ ਵੇਰਵਾ ਹੀ ਇਹ ਹੈ ਕਿ ਭਾਈ ਉਹਨਾਂ ਨੇ ਇੱਕ ਜਲੂਸ ਵੀ ਕੱਢਿਆ ਇੰਦੌਰ ਦੇ ਵਿੱਚ, ਔਰ ਉਹਨਾਂ ਨੇ ਇਹ ਕਿਹਾ ਕਿ ਵੀ ਅਸੀਂ ਇਹ ਲੜਾਂਗੇ, ਔਰ ਪਿਛਲੇ 2014 ਦੇ ਵਿੱਚ 4151 ਜਿਹੜੇ ਕੇਸ ਨੇ ਦਲਿਤਾਂ ਦੇ ਉੱਤੇ ਜ਼ੁਲਮਾਂ ਦੇ ਹੋਏ ਨੇ, ਇਹ ਉਹਨਾਂ ਦੇ ਸ਼ਡਿਊਲ ਕਾਸਟ ਜਿਹੜਾ ਕਮਿਸ਼ਨ ਹੁੰਦਾ ਹੈ, ਉਹਨਾਂ ਦੀ ਰਿਪੋਰਟ ਹੈ।
ਜੀ।
ਔਰ ਉਹਨਾਂ ਨੇ ਕਿਹਾ ਕਿ ਵੀ ਅਸੀਂ ਇਹ ਰਾਸ਼ਟਰੀ ਸਰਵ ਮੇਘਵੰਸ਼ ਮਹਾਸਭਾ ਬਣਾਈ ਹੈ। Till now we have formed the Sena in some parts of Nimar region, ਦਿੱਤਾ ਵੀ ਕਿੱਥੇ ਕਿੱਥੇ ਬਣਾਈ ਸੀ, ਔਰ ਹੁਣ ਅਸੀਂ ਇਹਨੂੰ ਸਾਰੇ ਪਾਸੇ ਸਪਰੈਡ ਕਰ ਰਹੇ ਹਾਂ। ਔਰ ਉਹਨਾਂ ਨੇ ਕਿਹਾ ਵੀ ਸਾਡਾ ਕੰਮ ਕਰਨ ਦਾ ਢੰਗ ਇਹ ਹੋਏਗਾ, ਇਹ ਉਹਨਾਂ ਨੇ ਨਾਰਾ ਦਿੱਤਾ ਹੈ, if any Dalit atrocity takes in place in any village, Of MP. We are informed within hours. We inform the local police and administration about the incident. Our local representative reaches the spot along with others and then provides help legally and socially to the family. If the matter is grave, they live with the family till the situation gets normal. Every member of the Sena was called a commando and the respective heads as commandant in a district. Such an army in which we also organized a road show just like Path Sanchalan to show our unity and power in many parts of Rajasthan, and now we will do it in MP, he added. The Sena has already attracted 100,000 people across India in Madhya Pradesh, Haryana, Rajasthan, Punjab and Gujarat.
ਜੀ।
ਹੁਣ 1 ਲੱਖ ਜਿਹੜੀ ਸੈਨਾ ਹੈ ਦਲਿਤਾਂ ਨੇ ਆਪਣੇ ਤੌਰ ਤੇ, ਉਹਨਾਂ ਨੇ ਦੇਖ ਲਿਆ ਵੀ ਸੰਵਿਧਾਨ ਜੋ ਮਰਜ਼ੀ ਲਿਖਿਆ ਹੈ ਕਿ ਜਿਸ ਰਿਜ਼ਰਵੇਸ਼ਨ ਦੇ ਦਿੱਤੀ, ਉਹਨਾਂ ਨੂੰ ਕਹਾਂਗੇ ਇਹਨਾਂ ਨੇ ਜ਼ੁਲਮ ਤੋਂ ਹਟਣਾ ਨਹੀਂ, ਹੁਣ ਅਸੀਂ ਆਪਣੇ ਆਪ ਨੂੰ ਖੁਦ ਡਿਫੈਂਡ ਕਰਾਂਗੇ। 1 ਲੱਖ ਉਹ ਜਿਨ੍ਹਾਂ ਨੇ ਕਿਹਾ ਵੀ ਆਪਣਾ ਡੰਡਾ, ਆਪਣੀ ਟੋਪੀ, ਆਪਣਾ ਝੰਡਾ, ਔਰ ਕਮਾਂਡੋ ਬਣਾ ਦਿੱਤੇ ਨੇ, ਕਮਾਂਡਿੰਗ ਇੰਚਾਰਜ ਬਣਾ ਦਿੱਤੇ। ਸੋ ਅਸੀਂ ਸਮਝਦੇ ਹਾਂ ਵੀ ਇਹ ਇੱਕ ਚੰਗੀ ਗੱਲ ਹੈ ਕਿ ਅਲਟੀਮੇਟਲੀ ਤੁਸੀਂ ਜਸਟਿਸ ਲੈਣ ਲਈ, ਨਿਆਂ ਲੈਣ ਲਈ ਜੇ ਆਪ ਨਾ ਖਲੋਵੋ ਜਾਂ ਆਪ ਨਾ ਖਲੋਵੋਗੇ ਤਾਂ ਤੁਹਾਨੂੰ ਕਿਸੇ ਸਿਸਟਮ ਨੇ ਨਹੀਂ ਦੇਣਾ।
ਜੀ
ਤੇ ਜੇ ਭਾਰਤ ਦਾ ਦਲਿਤ ਇਸ ਪੱਖ ਤੋਂ ਆਰਗੇਨਾਈਜ਼ ਹੋ ਰਿਹਾ, ਖੁਸ਼ੀ ਦੀ ਗੱਲ ਹੈ, ਪਰ ਕਿੱਥੇ ਹੈ ਸਿੱਖ ਕੌਮ?
ਜੀ ਜੀ
punjab ਦੇ ਵਿੱਚ ਜਿਸ ਕਿਸਮ ਦਾ ਮਾਹੌਲ ਕਿ ਵੀ ਤੁਸੀਂ ਪੀਸਫੁਲੀ ਆਪਣਾ ਧਾਰਮਿਕ ਇਕੱਠ ਸਰਬੱਤ ਖਾਲਸਾ ਕੀਤਾ, ਤੁਸੀਂ ਦੇਸ਼ ਧਰੋਹੀ ਬਣਾ ਦਿੱਤੇ ਗਏ ਹੋ। ਸਾਡੇ ਤਾਂ ਗਾਤਰੇ ਕਿਰਪਾਨ ਸੀ, ਇਹ ਠੀਕ ਹੈ, ਜੇ ਡੰਡਾ ਨਹੀਂ ਹੈ ਤੁਹਾਡੇ ਕੋਲ, ਆਪਣਾ ਹਥਿਆਰ ਨਹੀਂ ਹੈ ਔਰ ਆਪਣਾ ਝੰਡਾ ਨਹੀਂ ਹੈ, ਤੇ ਤੁਸੀਂ ਸਰਵਾਈਵ ਹੀ ਨਹੀਂ ਕਰ ਸਕਦੇ। ਉੱਥੇ ਜਿਸ ਕਿਸਮ ਦਾ ਇਹ ਇਹਨਾਂ ਦਾ ਰਾਜ ਭਾਗ ਜਿਨ੍ਹਾਂ ਦੇ ਹੱਥ ਆਇਆ, ਜਿਹੋ ਜਿਹਾ ਇਹਨਾਂ ਦਾ ਸਿਸਟਮ ਹੈ, ਇਹ ਤਾਂ ਤੁਹਾਨੂੰ ਕੁਚਲ ਕੇ ਰੱਖ ਦੇਣਗੇ, ਆਪਣੇ ਆਪ 'ਚ ਤੁਹਾਡੀ ਹੋਂਦ ਮਿਟਾ ਦੇਣਗੇ। ਔਰ ਸਾਨੂੰ ਖੁਸ਼ੀ ਹੈ ਕਿ ਦਲਿਤ ਭਾਈਚਾਰਾ ਇਸ ਦੇ ਲਈ ਖਲੋਤਾ ਹੈ ਔਰ ਅਸੀਂ ਫੁੱਲੀ ਹਮਾਇਤ ਕਰਦੇ ਹਾਂ ਕਿ ਵੀ ਅਲਟੀਮੇਟਲੀ ਇਹ ਜਿਹੜੀ ਇੱਕ ਨਾਰਾ ਵੀ ਹੁੰਦਾ ਸੀ ਕਿਸੇ ਜ਼ਮਾਨੇ, ਸਟੂਡੈਂਟਸ ਇਸ ਨੂੰ ਕਹਿੰਦੇ ਹੁੰਦੇ ਸੀ, ਸਾਡੇ ਹੱਕ ਇੱਥੇ ਰੱਖ।
ਇੱਥੇ ਰੱਖ।
ਸੋ ਇਹ ਸਾਡੇ ਹੱਕ ਇੱਥੇ ਰੱਖ।
ਇੱਥੇ ਰੱਖ ਜੀ। ਡਾਕਟਰ ਸਾਹਿਬ, ਇਸ ਨਾਲ ਲੈਂਦੇ ਬ੍ਰੇਕ। ਵਿਊਅਰਸ, ਤੁਸੀਂ ਨਾਲ ਇਸ ਤਰ੍ਹਾਂ ਜੁੜੇ ਰਹੋ, ਮਿਲਦੇ ਹਾਂ ਆਫਟਰ this short break.